ਸੱਤਰ ਅੱਸੀ ਬੰਦੇ ਆਏ ਆ ਬਾਹਰੋਂ। ਪਹਿਲਾਂ ਉਹਨਾਂ ਨੇ ਬਾਹਰੋਂ ਹੀ ਜਿਹੜਾ ਸਵਿਚ ਆਫ ਕਰਿਆ, ਉਹ ਬਿਜਲੀ ਕੱਟਤੀ ਤੇ ਇਹਨਾਂ ਤੇ ਅੰਦਰ ਆ ਕੇ ਕਿਰਪਾਨਾਂ ਨਾਲ ਅਟੈਕ ਕਰਤਾ। ਇਹਨਾਂ ਨੇ ਆਪਣੀ ਜਾਨ ਮਸੀਂ ਬਚਾਈ ਆ, ਸ਼ਰਾਬ ਨਾਲ ਰੱਜੇ ਹੋਏ ਸੀ ਸਾਰੇ।
ਦੇ ਵਿੱਚ ਦਰਸ਼ਨ ਸਿੰਘ ਮਾਲਾ, ਰਾਜਾ ਜਿਹੜਾ ਕਿ ਜੀ ਗੁਰੂ ਨਾਨਕ ਨਗਰ ਤੋਂ ਕੈਂਡੀਡੇਟ ਆ, ਸ਼ਾਮਾ, ਮੋਨੂ ਗੁੱਜਰ, ਹੋਰ ਉਹਦੇ ਸਾਥੀ ਪੱਚੀ ਤੀਹ ਅਣਪਛਾਤੇ ਬੰਦੇ ਅਤੇ ਹੋਰ ਵੀ ਭੀੜ ਘੱਟੋ ਘੱਟ ਸੌ ਡੇਢ ਸੌ ਬੰਦਾ ਲੈ ਕੇ ਇਹਨਾਂ ਨੇ ਆਫਿਸ 'ਤੇ ਹਮਲਾ ਕੀਤਾ।
ਇਹਨਾਂ ਦੇ ਸਾਰੇ ਸਿਰ ਪਾੜ ਤੇ, ਆਹ ਦੇਖੋ ਇਹਨਾਂ ਦੇ। ਸ਼ਾਸਨ ਜਿਹੜਾ ਆ ਉਹ ਰਲਿਆ ਹੋਇਆ, ਪਤਾ ਨਹੀਂ ਕੋਈ ਬੰਦਾ ਇੱਥੇ ਆਇਆ ਨਹੀਂ, ਕੋਈ ਪੁਲਿਸ ਨਹੀਂ ਆਈ, ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ ਇਹਨਾਂ ਦੀ ਆ ਕੇ।
ਪਰ ਪੁਲਿਸ ਨੇ ਅੱਜ ਤੱਕ ਨਾ ਕੋਈ ਉਹਦੇ ਵਿੱਚ ਅਰੈਸਟ ਪਾਈ ਉਹਨਾਂ ਦੇ, ਨਾ ਉਹਨਾਂ ਦੀ ਉਹਦੇ ਵਿੱਚ ਕੋਈ ਬੇਲ ਆ। ਉਹ ਸ਼ਰੇਆਮ ਘੁੰਮ ਰਹੇ ਆ ਜੀ ਅਤੇ ਗੁੰਡਾਗਰਦੀ ਇੱਦਾਂ ਹੀ ਕਰ ਰਹੇ ਆ ਅਤੇ ਪੁਲਿਸ ਕਰਾ ਰਹੀ ਹੈ।
ਕਿਸੇ ਸੀਨੀਅਰ ਅਧਿਕਾਰੀ ਨਾਲ ਜਾਂ ਪੁਲਿਸ ਨਾਲ ਤੁਹਾਡੀ ਗੱਲ ਹੋਈ ਹੈ?
ਮੈਂ ਗੱਲ ਕਰੀ ਹੈ ਹੁਣ ਐਸਐਚਓ ਮੈਡਮ ਨਾਲ ਵੀ, ਉਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ, ਹੋਇਆ ਹੀ ਨਹੀਂ।
चुंगी से लेकर के बालाजी पुली से लेकर ताजपुर तक में जितनी भी क्राइम होता है, अगर प्रशासन उसको सही तरीके से देखे तो सब में इनका इन्वॉल्वमेंट है।
ਜਿਹੜੇ ਜਿਹੜੇ ਬੰਦਿਆਂ ਨੇ ਵੀ ਇਹ ਕੀਤਾ ਆ ਜਾਂ ਜਿਹੜੇ ਅਫਸਰ ਨੇ, ਸਮਾਂ ਆ ਕੇ ਅਸੀਂ ਵੀ ਸਾਰਿਆਂ ਦੇ ਨੰਬਰ ਨੋਟ ਕਰ ਰਹੇ ਹਾਂ, ਸਮਾਂ ਆਏ ਤੇ ਅਸੀਂ ਇਹਨਾਂ ਦਾ ਹਿਸਾਬ ਕਿਤਾਬ ਕਰਾਂਗੇ।
ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋ ਰਹੀਆਂ ਨੇ। ਇਸ ਟਾਈਮ ਅਸੀਂ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਗੁਰੂ ਨਾਨਕ ਨਗਰ, ਭਾਮੀਆਂ ਕਲਾਂ ਤੇ ਭਾਮੀਆਂ ਖੁਰਦ ਦੇ ਇਲਾਕੇ ਦੇ ਅੰਦਰ ਆ, ਜਿੱਥੇ ਰਾਤ ਨੂੰ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਝੜਪਾਂ ਹੋਈਆਂ ਸੀ। ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਕੀ ਹੋਇਆ ਸੀ ਤੇ ਪੁਲਿਸ ਨੂੰ ਕਿਹਾ ਸੀ ਤੇ ਕੀ ਕਾਰਵਾਈ ਹੋਈ ਹੈ। ਬਾਈ ਜੀ, ਕਿਹੜੇ ਇਲਾਕੇ ਚੋਂ ਕੀ ਹੋਇਆ ਸੀ?
ਗੁਰੂ ਨਾਨਕ ਨਗਰ ਸਾਡੇ ਕੈਂਡੀਡੇਟ ਨੇ ਯਾਦਵ ਜੀ, ਇਹ ਆਪਣੇ ਦਫ਼ਤਰ 'ਚ ਆਰਾਮ ਨਾਲ ਬੈਠੇ ਸੀ। ਰਿਸ਼ੀ ਜੀ, ਇਹ ਸਾਰੇ ਤਿੰਨ ਚਾਰ ਜਣੇ, ਸੱਤਰ ਅੱਸੀ ਬੰਦੇ ਆਏ ਆ ਬਾਹਰੋਂ। ਪਹਿਲਾਂ ਉਹਨਾਂ ਨੇ ਬਾਹਰੋਂ ਹੀ ਜਿਹੜਾ ਸਵਿਚ ਆਫ ਕਰਿਆ, ਉਹ ਬਿਜਲੀ ਕੱਟਤੀ ਤੇ ਇਹਨਾਂ ਤੇ ਅੰਦਰ ਆ ਕੇ ਕਿਰਪਾਨਾਂ ਨਾਲ ਅਟੈਕ ਕਰਤਾ। ਇਹਨਾਂ ਨੇ ਆਪਣੀ ਜਾਨ ਮਸੀਂ ਬਚਾਈ ਆ, ਸ਼ਰਾਬ ਨਾਲ ਰੱਜੇ ਹੋਏ ਸੀ ਸਾਰੇ। ਤੇ ਔਰ ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇਹਨਾਂ ਦੇ ਸਾਰੇ ਸਿਰ ਪਾੜ ਤੇ, ਆਹ ਦੇਖੋ ਇਹਨਾਂ ਦੇ ਇਹਨਾਂ ਦੇ ਤੀਹ ਪੈਂਤੀ ਟਾਂਕੇ ਲੱਗੇ ਨੇ ਤੇ ਜਾਨ ਜਾ ਸਕਦੀ ਸੀ, ਪਰ ਪ੍ਰਸ਼ਾਸਨ ਜਿਹੜਾ ਆ ਉਹ ਰਲਿਆ ਹੋਇਆ, ਪਤਾ ਨਹੀਂ ਕੋਈ ਬੰਦਾ ਇੱਥੇ ਆਇਆ ਨਹੀਂ, ਕੋਈ ਪੁਲਿਸ ਨਹੀਂ ਆਈ, ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ ਇਹਨਾਂ ਦੀ ਆ ਕੇ। ਜਦੋਂ ਕਿ ਪੁਲਿਸ ਦਾ ਜ਼ਿੰਮੇਵਾਰੀ ਬਣਦੀ ਸੀ ਪੁਲਿਸ ਦੀ ਕਿ ਇੱਥੇ ਆ ਕੇ ਦੇਖਦੇ। ਨੰਗਾ ਨਾਚ ਹੋਇਆ ਇੱਥੇ ਔਰ ਪਤਾ ਨਹੀਂ ਦਰਸ਼ਕ ਬਣ ਕੇ ਦੇਖ ਰਹੀ ਆ, ਪ੍ਰਸ਼ਾਸਨ ਵੀ ਦੇਖ ਰਿਹਾ। ਸੋ ਇਹ ਜਿਹੜੇ ਜਿਹੜੇ ਬੰਦਿਆਂ ਨੇ ਵੀ ਇਹ ਕੀਤਾ ਆ ਜਾਂ ਜਿਹੜੇ ਅਫਸਰ ਨੇ, ਸਮਾਂ ਆ ਕੇ ਅਸੀਂ ਵੀ ਸਾਰਿਆਂ ਦੇ ਨੰਬਰ ਨੋਟ ਕਰ ਰਹੇ ਹਾਂ, ਸਮਾਂ ਆਏ ਤੇ ਅਸੀਂ ਇਹਨਾਂ ਦਾ ਹਿਸਾਬ ਕਿਤਾਬ ਕਰਾਂਗੇ।
ਕਿਸੇ ਸੀਨੀਅਰ ਅਧਿਕਾਰੀ ਨਾਲ ਜਾਂ ਪੁਲਿਸ ਨਾਲ ਤੁਹਾਡੀ ਗੱਲ ਹੋਈ ਹੈ?
ਮੈਂ ਗੱਲ ਕਰੀ ਹੈ ਹੁਣ ਐਸਐਚਓ ਮੈਡਮ ਨਾਲ ਵੀ, ਉਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ, ਹੋਇਆ ਹੀ ਨਹੀਂ। ਸੋ ਅਜੇ ਤੱਕ ਐਡੀ ਇਹਨਾਂ ਨੇ ਸਾਰਿਆਂ ਨੇ ਸਭ ਨੂੰ ਫੋਨ ਕਰੇ ਨੇ ਰਾਤ, ਤੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ, ਨਾ ਪੁਲਿਸ ਪੁੱਛਣ ਤੱਕ ਨਹੀਂ ਆਈ ਕਿ ਹੋਇਆ ਕੀ ਆ। ਆਹ ਦੇਖੋ, ਇਹੋ ਜਿਹੇ ਹਾਲਾਤ ਇਹਨਾਂ ਨੇ ਇੱਥੇ ਕੀਤੇ ਨੇ ਭਾਮੀਆਂ ਦੇ ਵਿੱਚ। ਔਰ ਆ ਹੁਣ ਵੀ ਜਿਹੜਾ ਆ ਉੱਥੇ ਹਾਲਾਤ ਜਿਹੜੇ ਨੇ ਹਰ ਬੂਥ ਤੇ ਇਸ ਤਰ੍ਹਾਂ ਉਹਨਾਂ ਦੇ ਇਕੱਠ ਹੋ ਕੇ ਗੁੰਡਾਗਰਦੀ ਕਰ ਰਹੇ ਨੇ।
ਇਹ ਸਾਡੇ ਨਾਲ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਸੀ, ਜਿਹੜੇ ਅੱਗੇ ਪ੍ਰਸ਼ਾਸਨ ਕਹਿੰਦਾ ਸੀ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਕਹਿੰਦਾ ਸੀ ਕਿ ਅਮਨ ਕਾਨੂੰਨ ਦੇ ਨਾਲ ਇਲੈਕਸ਼ਨ ਕਰਾਵਾਂਗੇ। ਸਾਡੇ ਨਾਲ ਰਿਸ਼ੀ ਜੀ ਨੇ। ਰਿਸ਼ੀ ਜੀ, ਕੀ ਹੋਇਆ ਸੀਗਾ?
ਸਤਿ ਸ਼੍ਰੀ ਅਕਾਲ ਜੀ। ਰਾਤੀ ਅਸੀਂ ਤਿੰਨ ਚਾਰ ਜਣੇ ਆਫਿਸ ਆਪਣਾ ਬੰਦ ਕਰਕੇ ਘਰ ਨੂੰ ਚੱਲੇ ਸੀਗੇ ਜੀ। ਨਾਲ ਹੀ ਇਹਨਾਂ ਨੇ ਪਹਿਲਾਂ ਹੀ ਪ੍ਰੀ ਪਲਾਨਡ ਲੜਾਈ ਕਰਨ ਦਾ ਮਾਹੌਲ, ਗੁੰਡਾਗਰਦੀ ਦਾ ਮਾਹੌਲ ਬਣਾਇਆ ਹੋਇਆ ਸੀ, ਦਹਿਸ਼ਤ ਫੈਲਾਉਣ ਦਾ। ਨਾ ਜਿੱਦਾਂ ਹੀ ਅਸੀਂ ਨਿਕਲਣ ਲੱਗੇ ਹਾਂ ਜੀ, ਇਹਨਾਂ ਨੇ ਲਾਈਟ ਆਫ ਕਰਾਈ ਪਿੱਛੋਂ। ਉਹਦੇ ਵਿੱਚ ਦਰਸ਼ਨ ਸਿੰਘ ਮਾਲਾ, ਰਾਜਾ ਜਿਹੜਾ ਕਿ ਜੀ ਗੁਰੂ ਨਾਨਕ ਨਗਰ ਤੋਂ ਕੈਂਡੀਡੇਟ ਆ, ਸ਼ਾਮਾ, ਮੋਨੂ ਗੁੱਜਰ, ਹੋਰ ਉਹਦੇ ਸਾਥੀ ਪੱਚੀ ਤੀਹ ਅਣਪਛਾਤੇ ਬੰਦੇ ਅਤੇ ਹੋਰ ਵੀ ਭੀੜ ਘੱਟੋ ਘੱਟ ਸੌ ਡੇਢ ਸੌ ਬੰਦਾ ਲੈ ਕੇ ਇਹਨਾਂ ਨੇ ਆਫਿਸ 'ਤੇ ਹਮਲਾ ਕੀਤਾ ਜੀ।
ਤੁਸੀਂ ਪੁਲਿਸ ਮੈਡੀਕਲ ਕਰਾਇਆ, ਪੁਲਿਸ ਨੂੰ ਦੱਸਿਆ?
ਅਸੀਂ ਮੈਡੀਕਲ ਵੀ ਕਰਾਇਆ ਜੀ। ਜਦੋਂ ਮੌਕੇ 'ਤੇ ਸਾਨੂੰ ਘੇਰਾ ਪਾ ਲਿਆ ਇਹਨਾਂ ਨੇ ਚਾਰੋਂ ਪਾਸੋਂ, ਚਾਰ ਬੰਦੇ ਅਸੀਂ ਸੀਗੇ, ਇਹਨਾਂ ਨੇ ਸਾਡੇ ਦਫ਼ਤਰ ਦੇ ਅੰਦਰ ਵੜ ਕੇ ਸਾਡੀ 'ਤੇ ਕਿਰਪਾਨਾਂ ਮਾਰੀਆਂ, ਸਾਡਾ ਸਿਰ ਪਾੜ ਗਏ ਜੀ ਸਾਰਿਆਂ ਦੇ। ਨਾ ਐਸ ਐਚ ਓ ਮੈਡਮ ਨੇ ਫੋਨ ਚੱਕਿਆ ਜੀ, ਨਾ ਸੀ ਪੀ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਚੱਕਿਆ ਜੀ, ਨਾ ਕੋਈ ਕਿਸੇ ਦਾ ਸਾਨੂੰ ਹੁਣ ਤੱਕ ਫੋਨ ਆਇਆ ਵੀ ਤੁਹਾਡੀ ਕੀ ਨੁਕਸਾਨ ਹੋਇਆ ਜਾਂ ਤੁਸੀਂ ਕੀ ਤੁਹਾਡੀ ਜਾਨ ਮਾਲ ਬ- ਦਾ ਖਤਰਾ ਸੀਗਾ, ਬਚ ਗਏ ਜਾਂ ਮਰ ਗਏ, ਕੋਈ ਸਾਰ ਨਹੀਂ ਲਈ ਜੀ ਉਹਨਾਂ ਨੇ।
ਇਹ ਉਹਨੇ ਪੀੜਤ ਨੇ ਜਿਹੜੇ ਕਹਿੰਦੇ ਕਿ ਪੁਲਿਸ ਨੂੰ ਵੀ ਦੱਸਿਆ ਸੀ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਕਿ ਕਿੱਦਾਂ। ਦੇਖੋ, ਪੁਲਿਸ ਕਹਿੰਦੀ ਸੀ ਸਿਵਲ ਪ੍ਰਸ਼ਾਸਨ ਕਿ ਅਮਨ ਕਾਨੂੰਨ ਦੇ ਨਾਲ ਇਲੈਕਸ਼ਨ ਕਰਾਉਣੀ ਹੈ। ਦੇਖ ਲਓ ਅਮਨ ਕਾਨੂੰਨ ਕਿੱਦਾਂ ਦਾ ਜਿਹੜੇ ਸੱਤਾਧਾਰੀ ਦਾ ਨੇ। ਇੱਧਰ ਹੋਰ ਵੀ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਾਜੇਸ਼। ਆਫਿਸ ਦੇ ਵਿੱਚ ਵੜ ਕੇ ਉਹਨਾਂ ਨੇ ਮਤਲਬ ਕੁੱਟਮਾਰ ਕੀਤੀ ਹੈ।
ਕੌਣ ਬੰਦੇ ਸੀਗੇ?
ਉਹ ਸੀਗਾ ਜੀ ਰਾਜਾ, ਆਪਣਾ ਅ, ਮੋਨੂ ਗੁੱਜਰ ਤੇ
ਮਾਲਾ ਸੀਗਾ।
ਹਾਂਜੀ, ਪਹਿਲਾਂ ਵੀ ਪਰਚੇ ਚੱਲਦੇ ਉਹਨਾਂ ਦੇ, ਹਨਾ, ਗੈਂਗਸਟਰ ਟਾਈਪ ਦੇ ਬੰਦੇ ਆ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ, ਅਰੈਸਟ ਪੈਣੀ ਚਾਹੀਦੀ ਉਹਨਾਂ ਦੀ। ਅੱਜ ਉਹ ਅੱਜ ਵੀ ਘੁੰਮ ਰਹੇ, ਖੁੱਲ੍ਹੇਆਮ ਘੁੰਮ ਰਹੇ ਆ ਬੂਥਾਂ ਤੇ। ਹਾਂਜੀ।
ਉਹਨਾਂ ਦੇ ਪਹਿਲਾਂ ਵੀ ਐਫ ਆਈ ਆਰ ਦਰਜ ਹੈ ਜੀ, ਦੋ ਐਫ ਆਈ ਆਰਾਂ ਦਰਜ ਹੈ, ਇੱਕ ਮੋਰਿਆ ਵੱਲੋਂ ਦਰਜ ਹੈ ਜੀ, ਇੱਕ ਆਹ ਬੰਦੇ ਖੜ੍ਹੇ ਆ ਇਹਨਾਂ ਵੱਲੋਂ ਦਰਜ ਹੈ ਜੀ। ਪਰ ਪੁਲਿਸ ਨੇ ਅੱਜ ਤੱਕ ਨਾ ਕੋਈ ਉਹਦੇ ਵਿੱਚ ਅਰੈਸਟ ਪਾਈ ਉਹਨਾਂ ਦੇ, ਨਾ ਉਹਨਾਂ ਦੀ ਉਹਦੇ ਵਿੱਚ ਕੋਈ ਬੇਲ ਆ। ਉਹ ਸ਼ਰੇਆਮ ਘੁੰਮ ਰਹੇ ਆ ਜੀ ਅਤੇ ਗੁੰਡਾਗਰਦੀ ਇੱਦਾਂ ਹੀ ਕਰ ਰਹੇ ਆ ਅਤੇ ਪੁਲਿਸ ਕਰਾ ਰਹੀ ਹੈ ਜੀ।
देखिए, उसका नाम ना मनदीप सिंह राजा है और मेरे बेटे से जून में इकतीस मई को मेरे बेटे को मारपीट की, मेरे बेटे का फैक्ट्री पे कब्जा कर रखा है किराए का और कार छीन लिया है और ब्लैंक पेपर पे साइन करा के मैंने सीपी को भी कंप्लेन किया हुआ है, डीजीपी तक को मेल किया हुआ है, सीएमओ को मेल किया हुआ है, आज तक कोई इंसाफ नहीं मिला। सिर्फ उस पर सात इकवंजा लगा दिया गया है और मेरे पूरे परिवार पे फोर ट्वेंटी का केस डाल दिया गया है। तो ये मोनू गुज्जर और ये राजा मनदीप सिंह, उसका नाम पूरा है मनदीप सिंह, नाम है, उसका बाप का नाम कुलदीप खालसा है। ये पूरी एक गैंग है, पूरी गैंग ये दहशत फैला रखे हैं। चुंगी से लेकर के बालाजी पुलिस से लेकर ताजपुर तक में जितनी भी क्राइम होता है, अगर प्रशासन उसको सही तरीके से देखे तो सब में इनका इन्वॉल्वमेंट है। और ये सबसे ज़्यादा अनलीगल तरीके से पैसे फाइनेंस पे देते हैं छोटे बच्चे को, अप टू थर्टी इयर्स का मेरे पास सारा डाटा है, और फीमेल को, और उसके बाद उसकी जो प्रॉपर्टी हड़प लेते हैं, उसके बाद उसकी गाड़ियां छीन लेते हैं। उसका मेरे घर पे आके मेरे घर में घुस करके मेरी वाइफ को धमकाया, मेरी बाउंसर लेके मैंने सारे कंप्लेन किया, टिब्बा थाना, जमालपुर थाना, सी पी यहाँ, डी सी पी यहाँ, ए सी पी यहाँ, कहीं कोई सुनवाई नहीं हो रही है।
ਇਹ ਲੋਕ ਨੇ ਜਿਹੜੇ ਦੇਖ ਸਕਦੇ ਹੋ ਕਿ ਤੂੰ ਕਿਵੇਂ ਸਿਰ ਪਾੜੇ ਹੋਏ ਨੇ। ਪੁਲਿਸ ਨੂੰ ਕਿਹਾ, ਪ੍ਰਸ਼ਾਸਨ ਨੂੰ ਕਿਹਾ, ਪਰ ਕੋਈ ਸੁਣਵਾਈ ਨਹੀਂ ਹੈਗੀ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕਿੰਨੇ ਕੁ ਅਮਨ ਕਾਨੂੰਨ ਦੇ ਨਾਲ ਇਲੈਕਸ਼ਨ ਹੋ ਰਿਹਾ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।